ਰੱਬ ਦੇ ਸ਼ਰੀਕ ਭਾਗ ਅਖੀਰਲਾ। ਲੇਖਕ ਅੰਮ੍ਰਿਤ ਕੌਰ। "ਪੁੱਛਣਾ ਕੀ ਏ ਇਹਨਾਂ ਤੋਂ?" ਬੇਬੇ ਬੈਠਵੀਂ ਜਿਹੀ ਸੁਰ ਵਿੱਚ ਬੋਲੀ। ਟੀ. ਵੀ. ਵੀ ਚੱਲ ਰਿਹਾ ਸੀ। ਇੱਕ ਨੇਤਾ ਦੇ ਗਲ ਵਿੱਚ ਹਾਰ ਪਾਏ ਹੋਏ ਸਨ। ਉਹ ਹੱਥ ਜੋੜੀ ਝੁਕਿਆ ਖੜ੍ਹਾ ਸੀ, ਜਿਵੇਂ ਉਸ 'ਤੇ ਕਿਸੇ ਨੇ ਬਹੁਤ ਵੱਡਾ ਅਹਿਸਾਨ ਕੀਤਾ ਹੋਵੇ। "ਵੇ ਇਹਨੂੰ ਕੀ ਹੋ ਗਿਆ, ਹੱਥ ਜੋੜੀ ਖੜ੍ਹਾ ਐ?" "ਹੋਣਾ ਕੀ ਐ ਬੇਬੇ, ਅਗਲੇ ਨੇ ਪਾਰਟੀ ਬਦਲੀ ਐ। ਪਾਰਟੀ ਵਿੱਚ ਰਲਾਉਣ ਵਾਲਿਆਂ ਮੂਹਰੇ ਝੁਕ ਰਿਹਾ ਏ। ਇਹਨੂੰ ਸ਼ਰਮ ਨਹੀਂ ਆਉਂਦੀ ਪਾਰਟੀ ਬਦਲਦਿਆਂ ਨੂੰ? ਜੇ ਇੱਕ ਪਾਰਟੀ ਵਿੱਚ ਕੁਝ ਨਹੀਂ ਸੰਵਾਰ ਸਕੇ, ਦੂਜੀ ਵਿੱਚ ਜਾ ਕੇ ਕੀ ਸੁਆਹ ਸੰਵਾਰ ਦੇਣਗੇ? ਇਹੀ ਗੱਲ ਤਾਂ ਇਹਨਾਂ ਨੂੰ ਕਿਸੇ ਨੇ ਪੁੱਛੀ ਨਹੀਂ ਹੁਣ ਤੱਕ।" ਜਿੰਦਰ ਗੰਭੀਰ ਹੋ ਕੇ ਬੋਲਿਆ। ਉਸ ਨੇ ਚੈਨਲ ਬਦਲ ਦਿੱਤਾ। ਇੱਕ ਆਪਣੇ ਆਪ ਨੂੰ ਰੱਬ ਦੇ ਰੂਪ ਸਮਝਣ ਵਾਲਾ ਬਾਬਾ ਕਿਸੇ ਦੀ ਫ਼ੋਨ ਕਾਲ ਸੁਣ ਕੇ ਉਸ ਨੂੰ ਕਹਿ ਰਿਹਾ ਸੀ, "ਬੱਸ ਆਂਖੇਂ ਬੰਦ ਕਰਕੇ ਏਕ ਬਾਰ ਮੇਰਾ ਨਾਮ ਲੇਨਾ ਕਿ ਗੁਰੂ ਜੀ ਮੇਰਾ ਯੇ ਕਾਮ ਹੋ ਜਾਏ, ਹੋ ਜਾਏਗਾ। ਇਹਨੂੰ ਫ਼ੋਨ ਲਾ ਕੇ ਆਖ ਦੇ, ਜੇ ਇੰਨੀ ਸ਼ਕਤੀ ਏ ਤਾਂ ਸਾਰੀ ਦੁਨੀਆਂ ਨੂੰ ਈ ਠੀਕ ਕਰ ਦੇ।" ਬੇਬੇ ਉੱਠ ਕੇ ਬੈਠ ਗਈ। "ਬੇਬੇ, ਇਹਨਾਂ ਨੂੰ ਫ਼ੋਨ ਨਹੀਂ ਲੱਗਦਾ ਹੁੰਦਾ। ਜੇ ਕਿਤੇ ਲੱਗ ਵੀ ਜਾਵੇ ਤਾਂ ਅੱਗੇ ਦੀ ਅੱਗੇ ਨੰਬਰ ਦੇਈ ਜਾਣਗੇ, ਬੰਦਾ ਅੱਕ ਕੇ ਫ਼ੋਨ ਬੰਦ ਕਰ ਦਿੰਦੈ।" ਜਿੰਦਰ ਨੇ ਕਿਹਾ। "ਤੈਨੂੰ ਕੀ ਪਤਾ, ਤੂੰ ਲਾਇਆ ਏ ਕਦੇ?" ਬੇਬੇ ਪੋਤੇ ਦੇ ਮੂੰਹ ਵੱਲ ਵੇਖ ਕੇ ਬੋਲੀ। "ਨਾ-ਨਾ, ਮੈਂ ਕਿਉਂ ਲਾਉਣਾ ਏ, ਉਹ ਤਾਂ ਇੱਕ ਦਿਨ ਸਕੂਲ ਵਿੱਚ ਜਵਾਕ ਗੱਲਾਂ ਕਰਦੇ ਸੀ। ਪੋਤੇ ਨੇ ਚੈਨਲ ਈ ਬਦਲ ਦਿੱਤਾ। ਇੱਕ ਹੋਰ ਚੈਨਲ 'ਤੇ ਇੱਕ ਔਰਤ ਕਿਸੇ ਸਾਧ ਨੂੰ ਰੋ-ਰੋ ਕੇ ਆਖ ਰਹੀ ਸੀ, "ਬਾਬਾ ਜੀ, ਤੁਸੀਂ ਮੈਨੂੰ ਸਭ ਕੁਝ ਦਿੱਤੈ, ਬੱਸ ਹੁਣ ਤਾਂ ਇੱਕ ਹੀ ਇੱਛਾ ਇਹ ਜਾਨ ਤੁਹਾਡੇ ਚਰਨਾਂ ਵਿੱਚ ਨਿਕਲੇ।" ਬੇਬੇ ਨੇ ਮੱਥੇ 'ਤੇ ਹੱਥ ਮਾਰਿਆ, "ਹੇ ਮਾਲਕਾ, ਕੀ ਬਣੂ ਲੋਕਾਂ ਦਾ?" ਆਖਦਿਆਂ ਬੇਬੇ ਮੱਥਾ ਫੜ ਕੇ ਬੈਠ ਗਈ। "ਲੋਕਾਂ ਦਾ ਤਾਂ ਕੁਝ ਨਹੀਂ ਬਣਨਾ ਬੇਬੇ, ਪਰ ਬਾਬਿਆਂ ਦੇ ਬੈਂਕ ਖਾਤੇ ਜ਼ਰੂਰ ਭਰ ਜਾਂਦੇ ਨੇ। ਪਤਾ ਨਹੀਂ ਕਿਵੇਂ ਭਲਾ ਹੋਊ ਇਹਨਾਂ ਦਾ, ਲੁੱਟੀ ਜਾਂਦੇ ਨੇ ਭੋਲੇ-ਭਾਲੇ ਲੋਕਾਂ ਨੂੰ।" ਬੇਬੇ ਤਪੀ ਪਈ ਸੀ। ਜੇ ਉਸਦੇ ਵੱਸ ਹੁੰਦਾ ਸਭ ਨੂੰ ਸਿੱਧੇ ਕਰ ਦਿੰਦੀ। "ਬੇਬੇ, ਜਿਹਦੇ ਹੱਥ ਵਿੱਚ ਤਾਕਤ ਆ ਜਾਂਦੀ ਏ, ਉਹੀ ਆਕੜ ਬਹਿੰਦਾ ਏ। ਇਹ ਪਚਾਉਣੀ ਬੜੀ ਔਖੀ ਏ। ਤਾਕਤ ਜਿਹੜੀ ਮਰਜ਼ੀ ਹੋਵੇ, ਧਰਮ ਦੀ ਹੋਵੇ, ਪੈਸੇ ਦੀ ਹੋਵੇ, ਉੱਚੇ ਅਹੁਦੇ ਦੀ ਹੋਵੇ, ਭਾਵੇਂ ਰਾਜਨੀਤੀ ਦੀ ਹੋਵੇ। ਬੱਸ ਬੰਦਾ ਆਪਣੇ ਆਪ ਨੂੰ ਰੱਬ ਦੇ ਨੇੜੇ ਸਮਝਣ ਲੱਗ ਪੈਂਦਾ ਏ।" "ਰੱਬ ਦੇ ਨੇੜੇ ਨਹੀਂ ਸਮਝਣ ਲੱਗਦੇ। ਰੱਬ ਦੇ ਨੇੜੇ ਸਮਝਣ ਵਾਲੇ ਨੂੰ ਤਾਂ ਹਮੇਸ਼ਾ ਯਾਦ ਰਹਿੰਦਾ ਏ ਕਿ ਰੱਬ ਉਹਨੂੰ ਵੇਖ ਰਿਹਾ ਏ। ਇਹ ਤਾਂ ਰੱਬ ਦੇ ਸ਼ਰੀਕ ਬਣ ਕੇ ਬਹਿ ਜਾਂਦੇ ਨੇ।" ਬੇਬੇ ਬੋਲੀ। "ਗੱਲ ਤਾਂ ਬੇਬੇ ਤੇਰੀ ਸੋਲਾਂ ਆਨੇ ਸਹੀ ਐ।" ਜਿੰਦਰ ਬੋਲਿਆ। ਇੰਨੇ ਨੂੰ ਬਾਹਰੋਂ ਗਲੀ ਵਿੱਚੋਂ ਲੰਘਦੇ ਲੋਕਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਬੇਬੇ ਤੇ ਪੋਤਾ ਚੁੱਪ ਕਰ ਗਏ। ਟੀ. ਵੀ. ਵੀ ਬੰਦ ਕਰ ਦਿੱਤਾ। ਪੋਤੇ ਨੇ ਪਰਨੇ ਦਾ ਲੜ ਠੀਕ ਕੀਤਾ ਅਤੇ ਨੰਗੇ ਪੈਰੀਂ ਹੀ ਬਾਹਰ ਵੇਖਣ ਚਲਿਆ ਗਿਆ।
ਬੇਬੇ ਵੀ ਚੁੰਨੀ ਸੰਭਾਲਦੀ ਬਾਹਰ ਵੱਲ ਤੁਰ ਪਈ। ਪੋਤਾ ਅੰਦਰ ਨੂੰ ਮੁੜ ਆਇਆ। "ਕੀ ਹੋਇਆ?" ਬੇਬੇ ਨੇ ਪੁੱਛਿਆ। "ਲੋਕ ਨੇ ਬੇਬੇ, ਕਹਿੰਦੇ ਅਸੀਂ ਨੇਤਾ ਜੀ ਤੋਂ ਸਵਾਲ ਪੁੱਛਣੇ ਨੇ," ਉਸਨੇ ਕਿਹਾ। "ਚੱਲ ਆ ਜਾ ਬੇਬੇ ਅੰਦਰ," ਉਸਨੇ ਬੇਬੇ ਦੇ ਮੋਢੇ ਉੱਤੋਂ ਦੀ ਹੱਥ ਰੱਖਦਿਆਂ ਆਖਿਆ। "ਨਹੀਂ, ਮੈਂ ਵੀ ਸਵਾਲ ਪੁੱਛਣੇ ਐ।" ਬੇਬੇ ਨੇ ਉਸਦਾ ਹੱਥ ਪਰ੍ਹੇ ਕਰਕੇ ਚੁੰਨੀ ਦੀ ਬੁੱਕਲ ਠੀਕ ਕੀਤੀ। ਪੋਤਾ ਭੱਜ ਕੇ ਅੰਦਰ ਗਿਆ। ਪੈਰੀਂ ਚੱਪਲ ਪਾ ਕੇ ਬੇਬੇ ਨਾਲ ਆ ਰਲਿਆ। ਬੇਬੇ ਦਾ ਹੱਥ ਫੜ ਲਿਆ। ਬੇਬੇ ਨੇ ਹੈਰਾਨੀ ਨਾਲ ਉਸ ਵੱਲ ਤੱਕਦਿਆਂ ਪੁੱਛਿਆ, "ਤੂੰ ਘਰੇ ਨਹੀਂ ਬੈਠ ਸਕਦਾ?" "ਨਾ," ਮੁੰਡੇ ਨੇ ਸਿਰ ਹਿਲਾਉਂਦਿਆਂ ਕਿਹਾ। "ਕਿਉਂ?" ਬੇਬੇ ਨੇ ਪੁੱਛਿਆ। "ਇਸ ਤੋਂ ਪਹਿਲਾਂ ਕਿ ਮੈਂ ਵੀ ਤੁਹਾਡੇ ਵਾਂਗ ਬੁੱਢਾ ਹੋ ਕੇ ਜਾਗਾਂ, ਮੈਂ ਹੁਣੇ ਹੀ ਸਵਾਲ ਪੁੱਛਣੇ ਇਹਨਾਂ ਸਾਰੇ ਰੱਬ ਦੇ ਸ਼ਰੀਕਾਂ ਤੋਂ।" ਧੰਨਵਾਦ।